ਕੀ ਪਤਾ ਹਣਾ ਸੁਖਵੀਰ ਬਾਦਲ ਉਹਨਾਂ ਨੂੰ ਕੀ ਪਤਾ ਹੈ ਫਸਲਾਂ ਕੀ ਹੁੰਦੀਆਂ ਨੇ ਉਹ ਕੀ ਉਹਦੀ ਕਰੜੇ ਦਨ ਹਰ ਸਿਮਰਤ ਕੌਰ ਉੱਥੇ ਨੀਰ ਚਲੀ ਗਈ ਉਥੇ ਸਰਦੂਲਗੜ੍ਹ ਕੋਲੇ ਬਠਿੰਡਾ ਹਲਕੇ 'ਚ ਉੱਥੇ ਹੜ ਆਗੇ ਸੀਗੇ ਤੇ ਐਮਪੀ ਆ ਉਹ ਫਸਲਾਂ ਦਾ ਮੁਆਵਜ਼ਾ ਵਗੈਰਾ ਦੇਣ ਉਹ ਕੋਈ ਵਿਚਾਰਾ ਗਰੀਬ ਕਿਸਾਨ ਕਹਿੰਦਾ ਬੀਬਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰੀਆਂ ਗਈਆਂ ਦੋ ਕਿੱਲੇ ਮੈਨੂੰ ਮੁਆਵਜ਼ਾ ਦਿਓ ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਕੀ ਹੁੰਦਾ ਇਹ ਉਹਨੇ ਜ਼ਿਲੇਦਾਰ ਨੂੰ ਪੁੱਛ ਲਿਆ ਕਹਿੰਦੀ ਹਰੀਆਂ ਮਿਰਚਾਂ ਕਿੰਨੇ ਕਦਿਆਂ ਵਿਕ ਜੰਨੀਆਂ ਨੇ ਉਹ ਸਰਪੰਚ ਜ਼ਿਲੇਦਾਰ ਸਿੱਧਾ ਕਹਿੰਦਾ ਜੀ ਹਰੀਆਂ ਮਿਰਚਾਂ 2500 ਰੁਪਏ ਵਿਕ ਜੰਨੀਆਂ ਨੇ ਕੁਇੰਟਲ ਲਾਲ ਵਿਕ ਜੰਨੀਆਂ 7-8000 ਰੁਪਏ ਕਹਿੰਦੀ ਫਿਰ ਕਾਮਲੇ ਤੁਸੀਂ ਹਰੀਆਂ ਕੋਈ ਤੁਸੀਂ ਤੇ ਲਾਲ ਹੀ ਬੀਜਿਆ ਕਰੋ ਅੱਲਾ ਦੱਸੋ ਉਹਨੂੰ ਉਹਨੂੰ ਕੌਣ ਸਮਝਾਵੇ ਹਰੀਆਂ ਤੋਂ ਲਾਲ ਹੁੰਦੀਆਂ ਨੇ ਪਤਾ ਹੀ ਨਹੀਂ ਗੰਨੇ ਵਾਲੇ ਚਲੇ ਗਏ ਸੁਖਵੀਰ ਬਾਦਲ ਕੋਲੇ ਜਦੋਂ ਇਹ ਡਿਪਟੀ ਸੀਐਮ ਸੀਗਾ ਕਹਿੰਦੇ ਗੰਨਾ ਦੀ ਪੇਮੈਂਟ ਨਹੀਂ ਆ ਰਹੀ ਕਹਿੰਦੇ ਹਾਂ ਗਲਤ ਹੋ ਰਿਹਾ ਹੈ ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ ਉਹ ਕਹਿੰਦੇ ਕਿਵੇਂ ਕਹਿੰਦਾ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਪਹਿਲਾਂ ਡਲੀਆਂ ਕਰਨੀਆਂ ਪੈਂਦੀਆਂ ਹੋਣਗੀਆਂ ਫਿਰ ਐਂ ਦੱਬਣਾ ਹੈ ਉਹ ਉਹਦੀ ਆਗੇ ਕਹਿੰਦੇ ਛੱਡੋ ਭਰੇ ਜਿਹਨੂੰ ਮੁੱਢੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਆਪਾਂ ਸੋ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਜੀ ਆ ਪਹਾੜ ਵਾਲੇ ਸਕੂਲਾਂ 'ਚ ਪੜ੍ਹੇ ਨੇ ਉੱਥੇ ਪੰਜਾਬੀ ਹੈ ਨਹੀਂ ਪੰਜਾਬੀ ਸਿਲੇਬਸ ਹੀ ਹੈ ਨਹੀਂ ਉੱਥੇ ਜੇ ਪੰਜਾਬੀ ਪੜ੍ਹੀ ਹੁੰਦੀ ਫਿਰ ਐ ਥੋੜੀ ਹੁੰਦਾ ਵੀ ਆਪਦੇ ਬਾਪ ਨੂੰ ਹੀ ਕਹੇਗਾ ਦੋ ਤਿੰਨ ਵਾਰੀ ਮੇਰੇ ਪਿਤਾ ਸਮਾਨ ਨੇ ਬਾਦਲ ਸਾਹਿਬ ਬਾਦਲ ਸਾਹਿਬ ਨੂੰ ਉੱਠ ਕੇ ਕਹਿਣਾ ਪਿਆ ਓਏ ਪਿਤਾ ਸਮਾਨ ਨਹੀਂ ਓਏ ਮੈਂ ਪਿਤਾ ਹੀ ਆ ਸੁ ਇਹਨਾਂ ਨੂੰ ਆਪਾਂ ਪੰਜਾਬ ਦੇ ਬਾਹਰਸ ਬਣਾ ਲਾਂਗੇ ਹੁਣ ਆਪਾਂ ਜਿੰਦਾਬਾਦ ਮਾਂ ਤੇਰੀ ਜੋਤ ਤੇ ਵਾਹਰੇ ਵੀ ਨਾ ਇਹਨਾਂ ਨੂੰ ਕੀ ਹੁਣ ਕਹਿੰਦੇ ਪੰਜਾਬ ਬਚਾਓ ਕੱਢ ਲਈ ਯਾਤਰਾ ਜੀ ਉਹ ਕੀ ਤੋਂ ਬਚਾਈਏ ਪੰਜਾਬ ਤੁਹਾਡੇ ਤੋਂ ਤਾਂ ਬਚਾ ਕੇ ਹਟਿਆ ਜੇ ਹੁਣੀ ਅਜੇ ਹੁਣੀ ਤਾਂ ਬਚਾਇਆ ਥੋਤੋਂ ਪੰਜਾਬ ਬਚਾਓ ਦੱਸੋ ਕੁਛ ਵੀ ਕਹਿ ਦਿੰਦੇ ਆ ਕਿਸੇ ਨੂੰ ਟਿਕਟਾ ਨਹੀਂ ਲੈਂਦਾ ਕੋਈ ਅਕਾਲੀ ਦਲ ਦੀ ਹਾਲਤ ਦੇਖ ਲਓ ਟਿਕਟਾ ਨਹੀਂ ਲੈ ਰਿਹਾ ਕੋਈ ਮੇਰੇ ਦੋਸਤ ਦਾ ਫੋਨ ਆਇਆ ਕਹਿੰਦਾ ਸਾਡੇ ਪਿੰਡ ਦਾ ਕਿ ਜਥੇਦਾਰ ਆ ਬਾਈ ਅਕਾਲੀਆਂ ਦਾ ਵੱਡਾ ਨਾਮ ਹੈ ਕਹਿੰਦਾ ਉਹਦਾ ਮੈਂ ਕਿਹਾ ਅੱਛਾ ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਨ ਜਾਂਦਾ ਗੁਰਦੁਆਰਾ ਸਾਹਿਬ ਜੀ ਟਿਕਟ ਵਾਸਤੇ ਮੈਂ ਕਿਹਾ ਮਿਲੂਗੀ ਕਹਿੰਦਾ ਨਹੀਂ ਇਹ ਕਹਿਣ ਜਾਂਦਾ ਹੈ ਰੱਬਾ ਮੈਨੂੰ ਨਾ ਮਿਲ ਜਾ ਕਿਤੇ ਲੋਕਾਂ ਦਾ ਸਾਹਮਣਾ ਕਿਵੇਂ ਕਰਾਂਗੇ ਲੋਕਾਂ ਮੂਰੇ ਕਿਹੜੀ ਮੂੰਹ ਨਾ ਜਾਵਾਂਗੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਹੋਈਆਂ ਨੇ ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਾਂਗੇ ਆ ਹਾਲਤ ਹੋਈ ਪਈ ਐ ਜਥੇਦਾਰਾਂ ਨੇ ਆਪਦੇ ਕੁੰਡੇ ਬੰਦ ਕਰ ਰੱਖੇ ਨੇ ਜਿਹੜੀਆਂ ਥੱਲੇ ਤਖਤ ਦੇ ਥੱਲੇ ਗੇਟ ਦੇ ਥੱਲੇ ਬਿੰਲਾਈਆਂ ਰਹਿ ਜਾਂਦੀਆਂ ਨੇ ਉੱਥੇ ਵੀ ਚੁੰਨੀ ਚਾਨੀ ਜਾਂ ਕੱਪੜਾ-ਕੁਪੜਾ ਵਸਾੜ ਖਿਆ ਕਿਤੇ ਥੱਲੋਂ ਦੀਆਂ ਟਿਕਟ ਸੱਟ ਜਾਣ ਕਿਤੇ ਵੀ ਟਿਕਟ ਲੈ ਲੈ ਸਾਡੀ ਟਿਕਟਾਂ ਨਹੀਂ ਪੂਰੀਆਂ ਹੋ ਰਹੀਆਂ ਆ ਹਾਲਤ ਹੋ ਗਈ ਐ ਇਹਦਾ ਤੁਸੀਂ ਹਾਂ ਸਾਨੂੰ ਜਿਹੜਾ ਪਿਆਰ ਦੇ ਜਾਂ ਨਾ ਅਸੀਂ ਕਿਸਮਤ ਵਾਲਿਆਂ ਕੋਈ ਪੁਰਾਣੇ ਜਨਮਾਂ ਦੇ ਕੋਈ ਪੁੰਨੀ ਸਾਹਮਣੇ ਨੇ ਜਿਹੜਾ ਇੱਥੇ ਬੈਠੇ ਹੋ ਗੱਡੀ ਮੇਰੀ ਫੁੱਲਾਂ ਨਾਲ ਭਰਦੇ ਨੇ ਰੋਜ਼ ਮੈਨੂੰ 2-3 ਪਟ્રોલ ਪੰਪਾਂ ਤੇ ਖੜ ਕੇ ਪਹਿਲਾਂ ਫੁੱਲ ਕੱਢ ਕੇ ਆਪਦੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਹੈ ਆ ਆ ਆ ਕਿੱਥੇ ਪਿਆਰ ਮਿਲਦਾ ਜੀ ਕਿਤੇ ਕਿਤੇ ਪੁਰਾਣੇ ਜਨਮਾਂ ਦੇ ਪੁੰਨੀ ਨੇ ਇੱਕ ਪਾਸੇ ਤਾਂ ਆ ਪਿਆਰ ਹੈ ਮੈਂ ਵੀ ਸੋਚਦਾ ਉਹਨਾਂ ਭਗਵੰਤ ਮਾਨਾ ਆ ਦਿਲ ਦਿਲਿੰਦਰ ਦਿਆਲਪੁਰੀ ਮੁੰਡਾ ਬੈਠਾ ਹੈ ਇਕੱਠੇ ਦੂਰਦਰਸ਼ਨ ਤੇ ਅਸੀਂ ਕੰਮ ਕਰਦੇ ਰਹੇ ਹਾਂ ਹੈ ਇਹ ਕਲਾਕਾਰ ਨੇ ਭਈ ਆਪਣਾ ਆਪਣੀ ਰੋਜੀ ਕਿਰਤ ਕਮਾਈ ਕਰਕੇ ਖਾਂਦੇ ਨੇ ਤਾੜੀਆਂ ਮਾਰੋ ਮੁੰਡੇ ਵਾਸਤੇ ਹੈਨਾ ਅਸੀਂ ਦੂਰਦਰਸ਼ਨ ਤੇ ਇਕੱਠੇ ਪ੍ਰੋਗਰਾਮਾਂ ਚ ਗਾਉਂਦੇ ਰਹੇ ਆਂ ਕਈ ਉਹ ਮੈਂ ਵੀ ਸੋਚਦਾ ਹੁੰਨਾ ਭਗਵਾਨ ਤਮਾਨਾ ਕਿੱਥੋਂ ਆ ਗਿਆ ਕਿੱਥੇ ਤੱਕ ਪਹੁੰਚਾਤਾ ਲੋਕਾਂ ਨੇ ਔਰ ਕਿੰਨਾ ਪਿਆਰ ਪੱਗ ਦੇ ਵਿੱਚੋਂ ਅੱਧਾ ਕਿਲੋ ਫੁੱਲ ਨਿਕਲਦੇ ਨੇ ਸ਼ਾਮ ਨੂੰ ਪੱਗ 'ਚੋਂ ਜਦੋਂ ਜਾਨਣਾ ਮੈਂ ਮੈਨੂੰ ਇੱਕ ਵਾਸਤਾ ਆ ਪਿਆ ਰਹਾ ਹੈ ਮਾਮਾ ਸਿਰ ਪਲੋਸ ਦੀਆਂ ਨੇ ਬਾਪੂ ਆਸ਼ੀਰਵਾਦ ਦਿੰਦੇ ਨੇ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਇੱਕ ਬਸ ਤਾਂ ਪਿਆਰ ਹੈ ਇੱਕ ਬਸ ਅਕਾਲੀ ਕਾਂਗਰਸੀ ਹੈ ਇਹਨਾਂ ਨਾਲ ਇੱਕ ਵਾਰੀ ਹੱਥ ਮਲਾ ਕੇ ਬਾਅਦ ਉਂਗਲੀਆਂ ਗੈਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਕੱਦੀ ਹੋਏ ਆ ਹਾਲਤ ਇਹਨਾਂ ਦੀ ਕੀ ਕਰੀਏ ਹੁਣ ਦੱਸੋ ਆ ਤਾਂ ਗੱਲ ਸਹੀ ਹੈ ਨਾ ਬਹੁਤ ਹੋ ਗਿਆ ਯਾਰ ਕਿੰਨਾ ਕੁ ਖਾ ਲੋਂਗੇ ਤੁਸੀਂ ਪੰਜਾਬ ਨਾਲ ਲੈ ਜਾਓਗੇ ਉਹ ਧਰਮਰਾਜ ਨਾਲ ਗੱਲ ਹੋ ਗਈ ਥੋੜੀ ਕੋਈ ਚਿੱਠੀ ਲਿਖਾਈ ਫਿਰ ਦਿਓ ਧਰਮਰਾਜ ਤੋਂ ਵੀ ਤੁਹਾਡੇ ਪੈਸੇ ਨਾਲ ਆ ਜਾਣਗੇ ਕਿਉਂ ਗਰੀਬਾਂ ਨੂੰ ਲੁੱਟੀ ਜਾਂਦੇ ਹੋ ਕਿਉਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗਾਂ ਖੋਹੀ ਜਾਂਦੇ ਹੋ ਕਿਉਂ ਮਾਵਾਂ ਦੇ ਪੁੱਤ ਉਹਨਾਂ ਨੂੰ ਗਲਤ ਰਾਹ ਤੇ ਪਾਈ ਜਾਂਦੇ ਹੋ ਬੁਰੀਆਂ ਸੰਗਤਾਂ 'ਚ ਪਾਈ ਜਾਂਦੇ ਹੋ ਹਾਂ ਗਰੀਬ ਦੀ ਹਾ ਤੇ ਪਰਮਾਤਮਾ ਦੀ ਦਰਗਾਹ ਸਿੱਧਾ ਸਿੱਧਾ ਰਾਹ ਹੈ ਜੀ ਕੋਈ ਬਾਈਪਾਸ ਨਹੀਂ ਹੈਗਾ ਸਿੱਧਾ ਜਾਂਦਾ ਉੱਥੇ ਇਹਨਾਂ ਨੇ ਵੱਦ ਦੁਆਵਾਂ ਹੀ ਲਈਆਂ ਨੇ ਹੁਣ ਹੁਣ ਫੇਰੀ ਜਾਣ ਜੋ ਮਰਜ਼ੀ ਕਰਦੇ ਭਾਂਡੇਾਂਾਂ ਦੀ ਸੇਵਾ ਕਰ ਲੈਣ ਜੁੱਤੀਆਂ ਦੀ ਸੇਵਾ ਕਰ ਲੈਣ ਲੋਕ ਮਾਫ਼ ਨਹੀਂ ਕਰਦੇ ਜੀ ਹੁਣ ਲੋਕਾਂ ਨੇ ਦੇਖ ਲਿਆ ਤੁਹਾਨੂੰ ਬਹੁਤ ਧੰਨਵਾਦ ਤੁਹਾਡਾ ਹੁਣ ਸਾਡਾ ਆਪਦਾ ਮੁੰਡਾ ਆ ਗਿਆ ਬਸ ਇਹਨਾਂ ਨੂੰ ਇਹੀ ਦੁੱਖ ਹੈ ਇਹਨੂੰ ਇਹ ਦੁੱਖ ਨਹੀਂ ਹੈਗਾ ਕਿ ਅਸੀਂ ਹਾਰ ਗਏ ਇਹਨਾਂ ਨੂੰ ਇਹ ਦੁੱਖ ਹੈ ਕਿ ਆਮ ਘਰਾਂ ਦੇ 3 ਪੁੱਤ ਮੁੱਖ ਮੰਤਰੀ ਮੰਤਰੀ ਤੇ ਐਮਐਲਏ ਕਿਉਂ ਬਣ ਗਿਆ ਸ਼ਹਿਰੀ ਕਲਸੀ ਵਰਗੇ ਇੱਥੇ ਤਾਂ ਅਜੀ ਬਣਦੇ ਹੁੰਦੇ ਆ ਧੰਨਵਾਦ ਧੰਨਵਾਦ ਪੜਾਸ ਹੈ ਪੜਾਸ ਕੋਈ ਨਹੀਂ ਕੋਈ ਨਹੀਂ ਕੱਢ ਲੋ ਕੱਢ ਲੋ ਕੱਢ ਲੋ ਜੀ ਜੀ ਬਾਤ ਬਾ ਮਿਹਰਬਾਨੀ ਬਜ਼ੁਰਗੋ ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ ਬਜ਼ੁਰਗਾ ਨੇ ਕਿ ਹਾਤਾੜੀਆਂ ਮਾਰੋ ਇਹਨਾਂ ਬਾਤ ਤੇ ਜਦੋਂ ਲੋਕ ਆ ਜਾਣ ਨਾ ਮੂਰੇ ਫੇਰ ਨਹੀਂ ਚੱਲਦਾ ਹੁੰਦਾ ਕੁਛ ਲੋਕਾਂ ਦੀ ਨੇਰੀ ਮੂਰੇ ਕੁਛ ਨਹੀਂ ਖੜਦਾ ਆ ਬਾਈ ਚ ਲੋਕਾਂ ਦੀ ਨੇਰੀ ਆਈ ਸੀ ਸਿੱਧੂ ਮਜੀਠੀਆ ਪੱਠਰਾ ਮਲੂਕ ਕੈਪਟਨ ਬਾਦਲ ਸਭ ਰੁੜ ਕੇ ਵਿੱਚ ਹੀ ਪਤਾ ਨਹੀਂ ਲੱਗਾ ਕਿੱਧਰ ਗਏ ਇਹ ਨੇਰੀ ਮੂਰੇ ਕੁਝ ਨਹੀਂ ਖੜਦਾ ਹੁੰਦਾ ਇਹ ਲੋਕਾਂ ਦੀ ਨੇਰੀ ਹੈ ਜਿਹੜੀ ਹੁਣ ਸਰਕਾਰ ਬਣਾਉਣੀ ਆਪਾਂ ਉੱਪਰ ਦਿੱਲੀ ਮੈਨੂੰ ਪਤਾ ਕਰਨ ਕੱਲ ਪੁੱਛਿਆ ਕਹਤੇ ਜੋ ਭ੍ਰਿਸ਼ਟਾਚਾਰ ਹੈ ਦੇਸ਼ ਮੇ ਇਸ ਨੇ ਹਮਾਰਾ ਕਿਤਨਾ ਨੁਕਸਾਨ ਕਰ ਦਿਆ ਹੋਗਾ ਅਬ ਤੱਕ ਭ੍ਰਿਸ਼ਟਾਚਾਰ ਕੀ ਵਜ੍ਹਾ ਸੇ ਦੇਸ਼ ਕਾ ਕਿਤਨਾ ਨੁਕਸਾਨ ਹੋ ਗਿਆ ਹੋਗਾ ਮੈਂ ਦੱਸਿਆ ਮੈਂ ਕਹਿੰਦਾ ਸਾਡੇ ਪਿੰਡ ਨਾ ਇੱਕ ਲਾਲਾ ਜੀ ਦੀ ਦੁਕਾਨ ਹੈ ਉਹਦੇ ਨਾ ਚੋਰੀ ਹੋ ਗਈ ਰਾਤ ਨੂੰ ਕੋਈ ਆਏ ਕੰਦ ਕੁੰਦੀ ਚ ਪਾਰ ਕੇ ਲੈ ਕੇ ਗੱਲਾ ਗੁੱਲਾ ਚੱਕ ਕੇ ਉਹਦਾ ਚਲੋ ਅਗਲੇ ਦਿਨ ਨੂੰ ਉਹਨੇ ਪੰਚਾਇਤ ਚ ਲਿਖਾਤਾ ਪੁਲਿਸ ਚ ਦੁਕਾਨ ਤਾਂ ਚਲਾਉਣੀ ਹੋਈ ਸੀ ਲੋਹੜੀ ਵਾਲੇ ਦਿਨ ਸੀ ਜਨਵਰੀ ਦੇ ਰਿਓੜੀਆਂ ਵਾਲੀ ਬੋਰੀ ਜੀਆਂ ਮੋੜ ਕੇ ਜੇ ਰਖਰੀ ਗੱਚ ਕਾਲੀ ਰਖ ਲਈ ਐ ਹਨਾ ਟਿੜਾਂ ਵਾਲੀ ਜੀ ਰਖ ਲਈ ਐ ਲੋਕ ਪਤਾ ਲੈਣ ਆਉਣ ਲੱਗੇ ਵੀ ਕਸਤੂਰੀ ਤੇ ਚੋਰੀ ਹੋ ਗਈ ਥੋੜਾ ਜਿਹਾ ਅਫਸੋਸ ਕਰਿਆਈਏ ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰਿਆ ਕਰੇ ਲਾਲਾ ਜੀ ਦੇ ਨਾਲ ਗੱਡੀ ਤੇ ਬਹਿ ਜਾ ਕਰੇ ਦੋਕ ਮੂੰਹ ਚ ਪਾ ਕੇ ਖਾਂਦਾ ਖਾਂਦਾ ਪੁੱਛ ਲਿਆ ਕਰੇ ਲਾਲਾ ਜੀ ਬੜਾ ਮਾੜਾ ਕੰਮ ਹੋ ਗਿਆ ਕਿੰਨਾ ਕ ਨੁਕਸਾਨ ਹੋ ਗਿਆ ਜਿਹੜਾ ਆਇਆ ਕਰੇ ਭੋਇਆ ਕਰੇ ਮੁੱਠੀ ਬੋਰੀਆਂ ਚੋਂ ਖਾ ਕੇ ਮੂਝ ਕਾ ਬੜਾ ਨੁਕਸਾਨ ਹੋਇਆ ਹੋਣਾ ਵੀ ਕਿੰਨਾ ਕ ਨੁਕਸਾਨ ਹੋ ਗਿਆ ਨਾਲ ਲਾਲਾ ਜੀ ਪੌਣਾ ਪਿੰਡ ਆ ਗਿਆ ਜੀ ਸਰਪੰਚ ਵੀ ਆ ਗਿਆ ਪਿੰਡ ਦਾ ਉਹ ਕਿਤੇ ਗਿਆ ਸੀਗਾ ਯਾਰ ਚੋਰੀ ਹੋ ਗਈ ਕਸਤੂਰੀ ਦੇ ਮੈਂ ਵੀ ਜਾਇਆ ਆ ਸਰਪੰਚ ਨੇ ਵੀ ਮੂਰ ਜਾਂਦੇ ਜਾਂਦੇ ਨੇ ਗੱਚਕੜੀ ਬੋਰੀ ਚੋਂ ਚੱਕੀਆਂ ਚਾਰ ਪੰਜ ਗੱਚਕੀਆਂ ਗੁੜ ਦੀਆਂ ਖਾਂਦਾ ਖਾਂਦਾ ਕਹਿੰਦਾ ਲਾਲਾ ਜੀ ਮੈਨੂੰ ਤਾਂ ਹੁਣ ਪਤਾ ਲੱਗਿਆ ਮੈਂ ਚੱਲ ਜਾ ਕੇ ਆਵਾ ਬੜਾ ਮਾਰਾ ਕਮ ਹੋ ਗਿਆ ਕਿੰਨਾ ਕ ਨੁਕਸਾਨ ਹੋ ਗਿਆ ਕਸਤੂਰੀ ਕਸਤੂਰੀ ਕਹਿੰਦਾ ਕਹਿੰਦਾ ਸਰਪੰਚ ਸਾਹਿਬ ਪੌਣਾ ਪਿੰਡ ਤਾਂ ਪਤਾ ਲੈ ਗਿਆ ਹਜੇ ਪੌਣਾ ਅੱਧਾ ਪੌਣਾ ਕਿ ਰਹਿੰਦਾ ਉਹ ਵੀ ਆਉਣਗੇ ਕਹਿੰਦਾ ਜਿਹੜਾ ਆਉਂਦਾ ਮੈਂ ਤੁਹਾਡੇ ਵਾਂਗੂ ਰਿਓੜੀਆਂ ਵਾਲੀ ਬੋਰੀ ਚ ਮੁੱਠੀ ਭਰ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ ਇਹ ਤਾਂ ਜਦੋਂ ਫਿਰ ਸਾਰਾ ਪਿੰਡ ਪਤਾ ਲੈ ਗਿਆ ਉਸ ਤੋਂ ਬਾਅਦ ਹਿਸਾਬ ਲਾਵਾਂਗੇ ਜੀ ਕਹਿੰਦਾ ਉਹ ਮੈਂ ਕਿਹਾ ਹੁਣ ਨੁਕਸਾਨ ਤਾਂ ਹਜੇ ਦੇਖਦਾ ਚੱਲੀ ਜਾਂਦਾ ਇਹ ਤਾਂ ਜਦੋਂ ਕਿਤੇ ਕੇਜਰੀਵਾਲ ਹੋਣੀ ਪ੍ਰਧਾਨ ਮੰਤਰੀ ਬਣੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਹਨਾਂ ਸਾਹਿਬ ਲਾਵਾਂਗੇ ਕਿੰਨਾ ਕ ਨੁਕਸਾਨ ਹੋ ਗਿਆ ਸੋ ਗੁਰਦਾਸਪੁਰ ਦਾ ਗਲਤ ਚੋਣ ਕਰਕੇ ਗੁਰਦਾਸਪੁਰ ਦਾ ਜਿੰਨਾ ਕ ਨੁਕਸਾਨ ਹੋ ਗਿਆ ਕਟੋ-ਕਟ ਉਹਦੇ ਤਾਂ ਆਪਾਂ 1 ਜੂਨ ਨੂੰ ਰੋਕ ਸਕਦੇ ਆ ਕਟੋ-ਕਟ ਉਹਦੇ ਤਾਂ ਆਪਾਂ ਨੱਕਾ ਲਾਈਏ ਉਹਤੇ ਪੋਚਾ ਲਾਈਏ ਕਿ ਜਿੰਨਾ ਕ 10 ਸਾਲਾਂ ਚ ਗਲਤ ਮੈਂਬਰ ਪਾਰਲੀਮੈਂਟ ਚੁਣ ਕੇ ਬਾਹਰਲੇ ਬੰਦੇ ਚੁਣ ਕੇ ਬੰਬੇ ਵਾਲੇ ਜਿਨ੍ਹਾਂ ਦਾ ਇੱਥੇ ਜਿੱਦ ਨਹੀਂ ਲੱਗਦਾ ਜਿਨ੍ਹਾਂ ਨੂੰ ਇੱਥੇ ਧੁੱਪ ਵੀ ਨਹੀਂ ਚੰਗੀ ਲੱਗਦੀ ਛਤਰੀਆਂ ਵਾਲੇ ਵੈਂਟੀ ਵੈਂਨਾ ਵਾਲੇ ਉਹਨਾਂ ਨੂੰ ਆਪਾਂ ਚੁਣ ਬੈਠੇ ਚਲੋ ਕੋਈ ਨਹੀਂ ਲੋਕਾਂ ਕੋਲੇ ਸ਼ਾਇਦ ਉਦੋਂ ਰਾਹ ਨਹੀਂ ਹੋਣਾ ਕੋਈ ਹੁਣ ਆਮ ਆਦਮੀ ਪਾਰਟੀ ਆ ਗਈ ਹੁਣ ਤੁਹਾਡੇ ਕੋਲੇ ਇੱਕ ਰਸਤਾ ਹੈਗਾ ਤੀਜਾ ਹੁਣ ਲਾਂਬਾ ਨਹੀਂ ਤੁਸੀਂ ਦੇ ਸਕਦੇ ਵੀ ਅਸੀਂ ਕੀ ਕਰੀਏ ਸਾਡੇ ਕੋਲ ਤਾਂ ਦੋ ਹੀ ਰਾਹ ਸੀ ਅਸੀਂ ਕੀ ਕਰੀਏ ਤਾਂ ਫਿਰ ਐਸ ਵਾਰ ਝਾੜੂ ਦੇ ਚੋਣ ਨਿਸ਼ਾਨ ਤੇ ਬਟਨ ਦੱਬਣਾ ਇੱਕ ਤਰੀਕ ਨੂੰ ਤੇ ਚਾਰ ਤਰੀਕ ਨੂੰ ਜਦੋਂ ਰੁਝਾਨ ਸ਼ੁਰੂ ਹੋਣਾ 8 ਵਜੇ ਤਾਂ ਸਵਾ 8 ਵਜੇ ਮੈਨੂੰ ਮਾਝੇ ਵਾਲੇ ਪਾਸਿਓਂ ਆਉਣੀ ਚਾਹੀਦੀ ਠੰਡੀ ਹਵਾ ਦਾ ਬੁੱਲਾ ਕਿ ਪਹਿਲਾ ਰੁਝਾਨ ਗੁਰਦਾਸਪੁਰ ਕਾ ਜੋ ਆਮ ਆਦਮੀ ਪਾਰਟੀ ਕੇ ਪੱਖ ਮੇ ਜਾ ਰਹਾ ਹੈ ਐਦਾਂ ਦੀ ਖਬਰ ਆਵੇ ਤਾਂ ਮੈਂ ਪਤਾਸੇ ਵੰਡੂਗਾ ਔਰ ਤੁਹਾਡੇ ਕੋਲੇ ਕੋਈ ਪੈਸਿਆਂ ਦੀ ਕਮੀ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ ਮੇਰੇ ਤੇ ਯਕੀਨ ਕਰ ਰੱਖਿਓ ਜਿੰਨੇ ਯਕੀਨ ਕੀਤਾ ਉਹ ਮੈਂ ਜਿੰਨੇ ਰੱਖਿਓ ਖਜ਼ਾਨਾ ਭਰਾਂਗੇ ਵੀ ਖਜ਼ਾਨੇ ਚੋਂ ਤੁਹਾਨੂੰ ਵਾਪਸ ਵੀ ਕਰਾਂਗੇ ਖਜ਼ਾਨੇ بچਾ ਬਚਾ ਕੇ ਪੈਸੇ ਭਰਾਂਗੇ ਖਜ਼ਾਨੇ ਚੋਂ ਵਾਪਸ ਬਿਜਲੀ ਰਾਹੀ ਸਕੂਲ ਰਾਹੀ ਨੌਕਰੀਆਂ ਰਾਹੀ ਆ ਇਨਫਰਾਸਟ੍ਰਕਚਰ ਰਾਹੀ ਆ ਸੀਵਰੇਜ ਰਾਹੀ ਆ ਤੁਹਾਡੇ ਸ ਤੇ ਜਿਹੜੇ ਸ਼ਹਿਰ ਦੇ ਕੰਮ ਬੈਲ ਸਾਹਿਬ ਨੇ ਗੜਾਏ ਨੇ ਇਹਨਾਂ ਸਾਰੇ ਕੰਮਾਂ ਰਾਹੀ ਤੁਹਾਨੂੰ ਵਾਪਸ ਪੈਸਾ ਮਿਲੂਗਾ ਦੋਨੇ ਹੱਥ ਉਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਥੋੜਾ ਜਿਹਾ ਹੋਰ ਚੱਕ ਦਿਓ ਇਧਰਲੇ ਪਾਸੇ ਤਾਂ ਸੁਣੇ ਆ ਇੰਨਾ ਤੱਕ ਤਾਂ ਸੁਣੇ ਜਿਹੜੇ ਕਹਿੰਦੇ ਕਿ ਹੋ ਜਾ ਮਟੀਰੀਅਲ ਆ ਗਿਆ ਉੱਥੇ ਤੱਕ ਤਾਂ ਪਹਚਾਓ ਕਰੇ ਗੱਲ बहुत बहुत धन्यवाद बहुत बहुत मेहरबानी दो मिनट समझ रहे हो दो मिनट सीएम साहब बैठो मैं बेनती करूंगा कुछ तीन चार साथी साढ़े